ਹਾਂ, ਕੋਈ ਹੈਲੋ ਨਹੀਂ, ਕੋਈ ਹਾਏ ਨਹੀਂ।
ਚੱਲ ਖਲਾਰਾ ਪਿਆ ਤੇ ਚੱਲ ਸਫਾਈ ਕਰ। ਚੱਲ ਚੱਲ, ਕਿੱਦਾਂ ਮੂੰਹ ਲੱਗਾ ਢੱਕਣ ਤੋਂ।
ਤੂੰ ਕਿੱਧਰ ਮੋਟਰ ਤੇ ਖੱਜਲ ਹੋਣ ਡਈ? ਕਰਨਾ ਕਰਾਉਣਾ ਕੱਖ ਨਹੀਂ ਤੇ ਕੰਮ ਵੀ ਸਗੋਂ ਕੀਤਾ। ਲਓ ਵੀ, ਹਾਸੇ ਵਾਲੀ ਗੱਲ ਹੋ ਗਈ ਆ। ਸਵੇਰੇ ਅਸੀਂ ਆਉਣ ਡੇ ਹਾਂ ਤੇ ਗੱਡੀ ਸਾਡੇ ਅਗਾੜੀ ਸੀ।
ਟਾਈਮ ਫਿਕਸ ਕੀਤਾ।
ਇਸੇ ਰਾਹ ਦੇ ਤੇ ਪਿੱਛੇ ਆ।
ਮੈਨੂੰ ਲੱਗਦਾ ਉਹ ਡਰ ਗਏ ਪ੍ਰਭ ਪੂਰੀ ਤਰ੍ਹਾਂ।
ਉਹਨਾਂ ਗੱਡੀ
ਬੜੇ ਬਣਾਏ ਇਹਦੇ ਨਾਲ, ਵੇਖਿਓ, ਰੀਲਾਂ ਬਣਾਈਆਂ, ਵੇਖੋ ਫੇਮਸ ਹੁੰਦੀ।
ਹਾਂ ਮੈਡਮ, ਅੱਜ ਕਹਾਂ ਕੀ ਤਿਆਰੀ ਹੈ?
ਅੱਜ ਕਿੱਥੇ ਚੱਲੇ ਵਾ?
ਵਿਹਲੀ ਕਿਤੇ ਐਤਵਾਰ ਵੀ ਨਹੀਂ ਘਰੇ ਟਿਕਦੀ।
ਅੱਜ ਚੱਲੇ ਆ ਮੇਰੇ ਪੇਕੇ, ਮਤਲਬ ਪੇਕੇ ਪਿੰਡ ਚੱਲੇ ਆ ਤੇ ਪ੍ਰਭ ਦੇ ਸਹੁਰੇ ਚੱਲੇ ਆ, ਕਿਉਂਕਿ ਸਾਨੂੰ ਆ ਜ਼ਰੂਰੀ ਕੰਮ। ਤੇ ਮੈਂ ਕਿਹਾ ਚਲੋ ਨਾਲੇ ਮਿਲ ਮੁਲ ਆਉਂਦੇ, ਕਿੰਨਾ ਕੁ ਜਾਣਨੇ ਆ ਆਪਾਂ, ਤੁਹਾਨੂੰ ਪਤਾ ਹੀ ਆ।
ਨਾ ਤੁਰੀ ਰਹਿਨੀ ਆ।
ਬਸ ਇਹੀ ਗੱਲ ਸੁਣਨ ਨੂੰ ਮਿਲਦੀ ਆ।
ਠੀਕ ਆ ਜੀ, ਇਹਨੇ ਤਾਂ ਇੱਥੇ ਹੀ ਐਵੇਂ ਸ਼ੀਸ਼ੇ ਵੱਲ ਹੀ ਵੇਂਹਦੀ ਰਹਿਣਾ ਆਪਣਾ ਆਪ। ਤੇ ਚੱਲੀਏ ਹੁਣ, ਲੇਟ ਹੋਣ ਡੇ ਆ। ਆ ਕੇ ਮੈਂ 3600 ਕੰਮ ਕਰਨੇ, ਅੱਜ ਪਨੀਰੀ ਬੀਜਣੀ ਆ ਤੇ ਇਹਨੇ ਤਿਆਰੀ ਕਰ ਲਈ, ਆਂਹਦੀ ਬੰਡੇ ਜਾਣਾ। ਕੁਛ ਨਿੱਕਾ ਜਿਹਾ ਕੰਮ ਵੀ ਸੀ ਤੇ ਮੈਂ ਚਲੋ ਕਰ ਆਈਏ। ਤੇ ਚਲੋ ਕਰਦੇ ਆਂ ਵਲੌਗ ਕੰਟੀਨਿਊ, ਕਰਦੇ ਆਂ ਤੁਹਾਡੇ ਨਾਲ ਗੱਲਾਂ ਬਾਤਾਂ।
ਹੁਣ ਸਾਨੂੰ ਕੋ ਧੁੱਪੇ ਲੱਗੇ ਹੋ ਗਏ ਕਰਨ ਲੱਗਾ ਉਹੀ।
ਅੰਦਰ ਹੀ ਵਾੜ ਲਾ ਹੁਣ, ਚੜ੍ਹਨਾ ਵਾ।
ਅੰਦਰ ਹੀ ਵਾੜ ਲਓ। ਇੱਕ ਆਹ ਨਿੱਕਾ ਜਿਹਾ ਸਾਡਾ, ਨਿੱਕਾ ਜਿਹਾ ਸਾਡਾ ਤਿਆਰ ਆ।
ਉਧਰੋਂ ਦੀ ਪਿੱਛੋਂ ਦੀ ਚੱਲ ਆ। ਗੱਡੀ ਤਾਂ ਬਾਹਰ ਕੱਢ ਲੈਣ ਦੇ।
ਨਹੀਂ ਨਹੀਂ, ਆਪਾਂ ਗੱਡੀ 'ਚ ਏਦਾਂ ਹੀ ਬਹਿਣਾ, ਬਿਠਾਓ ਸਾਨੂੰ। ਹਨਾ ਰਬਾਬ?
ਤਾਂ ਮਾਰਨਾ ਬਾਹਰੋਂ।
ਦੇਖ ਕੇ ਨੀ ਚਲਾਇਆ ਜਾਂਦਾ।
ਬਾਹਰੋਂ।
ਮੇਰੇ ਉੱਤੇ ਲੱਗੇ ਚੜਾਉਣ ਗੱਡੀ। ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back to my YouTube channel, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਅਸੀਂ ਸਟਾਰਟ ਕਰਤਾ, ਤੁਹਾਨੂੰ ਦੱਸ ਦਿੱਤਾ ਵੀ ਆਪਾਂ ਕਿੱਥੇ ਚੱਲੇ ਆਂ। ਤੇ ਮੱਲੀ ਸਾਹਿਬ ਤੇ ਹੁਣ ਮੈਂ ਤੇ ਰਬਾਬ ਚੱਲੇ ਆਂ ਤਿੰਨੇ ਹੀ, ਤੇ ਘਰੋਂ ਅਸੀਂ ਨਿਕਲ ਆਏ ਆਂ। ਤੇ ਗਰਮੀ ਬਹੁਤ ਜ਼ਿਆਦਾ ਹੈ ਨਾ? ਗਰਮੀ ਨੇ ਤਾਂ ਬਹੁਤੀ ਅੱਤ ਕਰਾਈ ਹੈ ਨਾ, ਬਹੁਤ ਜ਼ਿਆਦਾ ਹੀ ਅੱਤ ਕਰਾ ਦਿੱਤੀ ਆ। ਪਰ ਫਿਰ ਵੀ ਆਪਾਂ ਕਿਹਾ ਕਿ ਚਲੋ ਜਾ ਆਉਂਦੇ, ਕਿਉਂਕਿ ਸੰਡੇ ਆ, ਜਾਣ ਜੂਣ ਦਾ ਟਾਈਮ ਟੂਈਮ ਤੇ ਹੁੰਦਾ ਨਹੀਂ, ਨਾ ਤੇ ਕੋਈ ਛੁੱਟੀ ਹੁੰਦੀ ਆ ਤੇ ਨਾ ਹੀ ਇੰਨਾ ਟਾਈਮ ਹੁੰਦਾ ਵਾ ਕਿ ਜਾਈਏ। ਉਹ ਵੀ ਅੱਜ ਸਾਨੂੰ ਜ਼ਰੂਰੀ ਕੰਮ ਸੀ, ਅਸੀਂ ਤਾਂ ਚੱਲੇ ਆ, ਅਦਰਵਾਈਜ਼ ਭਾਵੇਂ ਅਸੀਂ ਨਾ ਹੀ ਜਾਂਦੇ। ਹਨਾ ਮੱਲੀ ਸਾਹਿਬ? ਤੇ ਮੱਲੀ ਸਾਹਿਬ ਕੁਝ ਜ਼ਿਆਦਾ ਹੀ ਮਖੌਲ ਕਰਦੇ ਆ।
ਮੈਂ ਤਾਂ
ਤੇ ਚੈੱਕ ਕਰੋ ਬਾਹਰ ਦਾ ਵਿਊ ਵੀ, ਆਹ ਵੇਖੋ ਅੱਗ ਲਾ ਲਾ ਕੇ ਤੇ ਨਹੀਂ, ਆਹ ਵੇਖੋ ਜਿਹੜੀ ਗ੍ਰੀਨਰੀ ਆ ਕਿੰਨੀ ਸੋਹਣੀ ਸੀ ਤੇ ਆਹ ਸਾਰੇ ਹੀ ਰੁੱਖ ਹੀ ਸੜ ਗਏ ਆ, ਵੇਖੋ ਅੱਗ ਨਾਲ, ਹਨਾ?
ਥਾਈਲੈਂਡ ਦੇ।
ਇਹ ਤਾਂ ਹੀ ਸੜੇ ਆ ਨਾ, ਵੇਖੋ ਕਿੱਥੋਂ ਤੱਕ ਜਾ ਕੇ ਇਫੈਕਟ ਪਿਆ ਚੀਜ਼ ਦਾ। ਤੇ ਪਰਸੋਂ ਜਿੱਦਣ ਮੈਂ ਆਪਣੀ ਡਿਊਟੀ ਤੇ ਹਾਂ ਤੇ ਉਦਣ ਵੀ ਕਿਸੇ ਨੇ ਏਦਾਂ ਅੱਗ ਲਾਈ ਤੇ ਅੱਗ ਲਾਈ ਤੇ ਲਾਈਨ ਵਾਈਜ਼ ਏਦਾਂ ਟਰੱਕ ਖੜੇ ਤੇ ਅੱਗ ਜਿਹੜੀ ਉਹ ਟਰੱਕ ਨੂੰ ਲੱਗ ਗਈ। ਪਰ ਇਹ ਚੀਜ਼ ਸੀ ਕਿ ਚਲੋ ਜਿਹੜੇ ਉਹਦੇ ਵਿੱਚ ਦੋ ਬੰਦੇ ਸੀ ਜਿਨ੍ਹਾਂ ਦਾ ਮਤਲਬ ਟਰੱਕ ਸੀ ਤੇ ਟਰੱਕ ਵਿੱਚ ਕਣਕ ਸੀ, ਪਰ ਉਹਨਾਂ ਦੀ ਵਿਚਾਰਿਆਂ ਦੀ ਜਾਨ ਤੇ ਬਚ ਗਈ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅੱਗ ਲੱਗ ਗਈ ਹੈ ਟਰੱਕ ਨੂੰ ਤੇ ਉਹ ਬਾਹਰ ਆ ਗਏ ਤੇ ਪਰ ਟਰੱਕ ਦਾ ਨਹੀਂ ਕੁਛ ਰਿਹਾ, ਟਰੱਕ ਦਾ ਕੁਛ ਨਹੀਂ ਬਚਿਆ ਤੇ ਨਾਲੇ ਹੀ ਟਰੱਕ ਵੀ ਗਿਆ ਤੇ ਨਾਲ ਕਣਕ ਵੀ ਸਾਰੀ ਜਿਹੜੀ ਉਹ ਵੀ, ਵਿਚਾਰਿਆਂ ਦਾ ਬੜਾ ਨੁਕਸਾਨ ਹੋ ਗਿਆ। ਹੁਣ ਅਸੀਂ ਪਹੁੰਚ ਗਏ ਹਾਂ ਪੈਟਰੋਲ ਪੰਪ ਤੇ, ਇੱਥੋਂ ਪਵਾਉਣਾ ਸੀ ਤੇਲ, ਫਿਰ ਅੱਗੇ ਅਸੀਂ ਚੱਲਦੇ ਹਾਂ, ਨਾਲੇ ਕਰਦੇ ਹਾਂ ਵਲੌਗ ਕੰਟੀਨਿਊ।
ویکھ لا وی پکھا اوہناں نے اپنی سہولت دے نال پکھا لایا گرمی دے وچ۔
نہیں، نہیں۔
پتا وی اوہناں نے گرمی بڑی آ۔
آہ ویکھو۔
چلن نہیں ڈیا، تینوں دکھدا نہیں تینوں، آہ گھمن ڈیا۔
لے وی ملہی صاحب کہندے اوہناں نے پچھے پکھا ٹنگیا تے کہندے ایہناں نے اپنی سہولت، مطلب ایہہ چیز نہیں نا کہی کہ ایہناں نے مطلب جاں کتے بنواؤن واسطے جاں کچھ، تاں ایہہ چیز کہو ہاں وی اوہناں نے اپنی مطلب ٹنگیا وا، بناؤن واسطے کھڑن لگے ہونے جاں کچھ، تے آہندے اوہناں نے پکھا اپنی سہولت واسطے ٹنگیا تے واقعی بڑا چلن ڈیا جی۔
چلن ڈیا نا، ہوا نال ویکھ
تہانوں میں چیک کراؤنی آ، ਵੇਖਿਓ۔ آہ
چلو دیکھنا نہیں۔
دکھن ڈیا وا، ویکھو گھمن ڈیا وا۔ اوہ واقعی پورا چلن ڈیا جانا، ہتھ ہی کرائی ہوئی۔
اودھروں ہوا وجدی نا پچھاں۔
اودھروں پچھوں ہوا وجدی، اوہ تاں ہی چلن ڈیا، ایداں تھوڑا چل سکدا۔
ہور ایہہ چ سولر۔
اوہ وچارے کی پتا لے لو کے نہیں چلے، گرمی گرمی بڑی آ گئی اے نا، اوہدے کر کے۔ جاں تے اوہناں نے خریدیا ہوؤگا تے جاں فیر بناؤنا بناؤنا ہونا۔
نیانے، نیانے دو۔
ہاں، دو ہی ہوئے یار، ہنا؟
پنج جنے چڑھے آ۔
یار، کنی ایڈجسٹمنٹ اوکھی ہوندی اے نا ایداں۔
پنج جنے۔
ایدھر سارے ویسے اگ لگ گئی۔ اج ملہی صاحب نے وی پنیری بیج لینی اے نا ملہی صاحب؟
گھرے پئے کتے بیجوں گا۔ ایہہ کم کریں گے تاں فیر ہی پنیری بیجاں گے۔
تے میں ٹکن کتھے نہیں دتا، مینوں ایہہ دسو نا، کھڑیا کتھے تہانوں؟ دسو، کتھے جان ڈئے او؟
روز جانا ہی آ۔
کتھے؟
کدی تینوں چھڈ آ تے کدی لے آ۔
لے تے اوہ ڈیوٹی تے تے جانا ای۔
ڈیوٹی توں کر کے مینوں کو نال کراؤن ڈئی۔ سکوٹری تینوں لے کے دتی آ، تینوں جاچ نہیں چلاؤن دی۔
جاچ کیوں نہیں اے؟ مینوں جاچ اے، میں جان بجھ کے نہیں آندی۔
جان بجھ کے نہیں، تینوں جاچ نہیں اے۔
بس ایتھے ہن لڑائی شروع۔ ولاگ دے وچ وی لڑائی چلنی آ۔
جیہڑے بندے نوں جاچ ہووے نا، اوہ کسے نوں نہیں کہندا وی مینوں چھڈ کے آؤ۔ اوہ اپنے آپ چل جاندا۔ جے سکوٹری اپنی ہووے تے فیر کاہدی گل اے؟
ٹھیک آ، میں کہیا ہن میں اپنے آپ جا کے دسوں گی فیر۔
جا، میں تے آہنا جا۔
ایداں تے ایداں سہی فیر۔
جایا کر، میں تے کہنا بہو۔
لو، سانوں مل گئی ایتھوں چھبیل۔ آہ ویکھو۔ با پینی؟ ہاں؟ ویہلی جنتا، ویہلی جنتا نا بابا۔
جنتا سی مل گئی تاں ماسی نوں آ کوئی ہیلو نہیں، کوئی ہائے نہیں۔ بھل گئی ہیں؟ بڑا ٹور کڈھیا تسیں دوواں نے، کی گل آ؟
اینا
Attractive, very attractive look. And you're looking like a doll, Baba, doll لگدی میں doll.
ایدھر ملو۔ ست شری اکال، ست شری اکال، ست شری اکال۔ پروہنے پروہنے ہوئے پئے ہنا گوپی؟ گوپی گھینٹ بنھ لیندا پگ ہنا۔
پگ فیر ایداں ہی۔
وٹ کڈھے وٹ۔
ہاں جی۔ ایہہ نہیں سکھنی ہووے فیر آ جیو۔
آہو۔
جاچ سکھا داں گے بس۔
سکھا داں گے کہہ۔
پٹیالہ شاہی بنھنی اوہ وی دس داں گے۔
آہو۔
سارے طریقے دیاں۔
کی ہویا؟ کیہنے ماریا؟ بنھ کے نا؟
ਲਓ ਜੀ, ਘਰ ਅਸੀਂ ਪਹੁੰਚ ਗਏ ਸੀ ਤੇ ਅਜੇ ਤੇ ਪਹੁੰਚੇ ਹੀ ਆ ਤੇ ਇੱਧਰ ਮਾਸੀ ਆ ਗਈ ਕੁੜੀ ਦੀ। ਕੁੜੀ ਦੀ ਮਾਸੀ ਆ ਗਈ, ਕਹਿੰਦੇ ਕੁੜੀ ਦੀ ਮਾਸੀ। ਤੇ ਚਾਹ ਪਾਣੀ ਪੀਨੇ ਆ ਤੇ ਖਾਣੇ ਪੀਨੇ ਆ ਕੁਛ ਨਾ ਕੁਛ ਤੇ ਨਾਲ ਦੀ ਨਾਲ ਵਲੌਗ ਕੰਟੀਨਿਊ ਕਰਦੇ ਆ। ਕਿਉਂ ਮਾਸੀ?
ਰੋਟੀ ਖਾਧੀ ਕਿ ਨਹੀਂ?
ਕੀ ਆਂਦੇ ਯਾਰ ਬਾਬ? ਪਿੱਛੇ ਮੱਲੀ ਸਾਹਿਬ ਵੱਲ ਵੇਖੋ ਸੌਂ ਗਏ।
ਨਹੀਂ ਨਹੀਂ, ਬੜੇ ਲੰਬੇ ਨੇ, ਬਹੁਤ ਲੰਬੇ ਨੇ ਵਾਲ। ਬਿਊਟੀਫੁਲ, ਵਾਓ।
ਭਾਜੀ ਲੱਗਦਾ ਵਾ ਥੱਕੇ ਆ।
ਇਹ ਭਾਜੀ ਬਾਬਾ ਨੇ ਅੱਗੇ ਭਾਈ ਨੇ ਥੱਕਣਾ ਵਾ, ਜਾ ਕੇ ਪਨੀਰੀ ਬੀਜਣੀ ਆ।
ਕੀ ਚਾਹੀਦਾ ਹੈ? ਉੱਤੇ ਬਹਿਣਾ, ਉੱਤੇ ਬਹਿਣਾ, ਚਲਾਓ ਤੇ ਬਣਾ।
ਇਹ ਮੇਰੇ ਦੋ ਛੋਟੇ ਛੋਟੇ ਵੀਰ, ਛੋਟੇ ਛੋਟੇ ਵੀਰ ਆਏ।
ਪਰ ਮੈਂ ਥੋੜਾ ਵੱਡਾ ਆ।
ਇਹ ਤਾਂ ਕੋਈ ਜ਼ਿਆਦਾ ਹੀ ਵੱਡਾ ਆ ਗਿਆ।
ਮੇਕਅਪ ਕਰ ਲੈਂਦੇ ਆਪਾਂ, ਹਨਾ? ਲਿਆਓ ਥੋੜਾ।
ਲੈ ਵੀ ਉਦਾਂ ਤੇ ਕੋਈ ਰੀਲਾਂ ਸ਼ੂਟ ਕਰਨ ਨੂੰ ਮਿਲਦਾ ਨਹੀਂ ਹੈ ਤੇ ਚੱਲ ਇਦਾਂ ਇਹ ਆ ਵੀ ਗੋਪੀ ਹੈਗਾ ਵਾ, ਗੋਪੀ ਕੋ ਰੀਲਾਂ ਵਗੈਰਾ ਸ਼ੂਟ ਕਰਾ ਲਈਦੀਆਂ, ਹਨਾ ਗੋਪੀ?
ਅਸੀਂ ਥੋੜਾ ਜਿਹਾ ਮੇਕਅਪ ਕਰ ਲੈਂਦੇ ਹਾਂ। ਚਲੋ ਲਿਆਓ ਬਾਹਰ ਮੇਕਅਪ ਕਰੀਏ।
ਤੇ ਤੁਹਾਡਾ ਮੇਕਅਪ ਹੀ ਨਹੀਂ ਖਤਮ ਹੋਣਾ।
ਕਰੋ, ਏਦਾਂ ਕਰੋ।
ਮੱਲੀ ਸਾਹਿਬ ਦੇ ਸੌਣੇ ਆਂਦੇ ਆਂਦੇ ਜ਼ਿਆਦਾ ਹੀ ਲੱਗਦੇ ਥੱਕ ਕੇ ਆਏ ਭਾਜੀ।
ਬਿਊਟੀਫੁਲ।
ਆਂਦੇ ਭਾਜੀ ਜ਼ਿਆਦਾ ਹੀ ਥੱਕੇ ਲੱਗਦੇ। ਦੋ ਜਵਾਬ ਇਹਨਾਂ ਨੂੰ,
ਹਾਂ।
ਜਵਾਬ ਦੋ, ਕਹਿੰਦੇ ਜ਼ਿਆਦਾ ਥੱਕੇ ਜੇ।
ਮੇਰੀ ਪੂਰੀ ਨੀਂਦ ਚ ਬਾਰੀ। ਹਾਂਜੀ, ਇਹ ਬਹੁਤ ਹੀ ਪਾ ਲਓ।
ਚੱਲ ਖਲਾਰਾ ਪਿਆ ਤੇ ਚੱਲ ਸਫਾਈ ਕਰ। ਚੱਲ ਚੱਲ, ਕਿੱਦਾਂ ਮੂੰਹ ਲੱਗਾ ਟੱਕਣ ਤੂੰ ਡਾਕੂ।
ਠੀਕ ਹੈ। ਕੋਈ ਨੂੰ ਕਹਿਣ ਡਿਆ ਮੈਂ ਲੰਮੇ ਆਉਣ ਡੇ ਨਾਲ ਆਉਂਦੇ ਕੰਮੇ ਲਾ ਲਾ ਦਈਏ ਝਾੜੂ।
ਸਫਾਈ
ਚੱਲ ਚੱਲ, ਇਹਨੂੰ ਲਾਉਨੇ ਆ ਡਾਕੂ ਨੂੰ।
ਮੇਰੇ ਫੈਨ ਬੜੇ ਆ, ਮੁੜ ਕੇ ਸਦੈਣੇ ਨੂੰ ਭੀੜ ਪੈ ਜਾਣੀ, ਮੈਂ ਤਾਂ ਕਰਕੇ ਮੂੰਹ ਢੱਕ ਲਿਆ,
ਆ ਜਾ
ਤੇ ਤੂੰ ਸਾਰੇ
ਆ ਜਾ ਮੇਰਾ।
ਤਾਂ ਕਰਕੇ ਮੂੰਹ ਢੱਕ ਲਿਆ ਮੈਂ।
ਏਦਾਂ ਕਰ ਯਾਰ, ਸਾਰੇ ਫੈਨ ਲੈ ਆ, ਸਾਨੂੰ ਫੈਨ ਤੇਰਿਆਂ ਦੀ ਲੋੜ ਆ ਨਾ ਗੋਪੀ।
ਆਹ।
ਫੈਨ ਦੂਜੇ ਆ ਨਾ ਵਾਲੇ।
ਲਿਆ ਫੈਨ।
ਹੁਣ ਦੂਜੀ ਮਾਮੂ ਆ ਗਿਆ, ਇੱਧਰ ਸੁਣ ਲਓ, ਆਂਦੇ ਹੁਣ ਦੂਜੀ ਮਾਮੂ ਆ ਗਿਆ।
ਇੱਕ ਫੈਨ ਆ ਬੈਠਾ।
ਇਹ ਦੂਜੀ ਮਾਮੂ ਆ ਗਿਆ।
ਇਹ ਪੁੱਤ ਡਾਕੂ ਆਇਆ ਵਾ, ਦੂਜਾ ਮਾਮੂ ਦੀ।
ਚਾਹ ਮੈਂ ਕੇਤਲੀ ਲਾਇਆ ਤੇ ਗਲਾਸੀਆਂ ਲਾਇਆ, ਮੈਂ ਧੋ ਕੇ ਰੱਖ ਆਈ।
ਆ ਜਾ।
ਇਧਰ ਸਮੋਸਿਆਂ ਦੇ ਇਹਨਾਂ ਨੇ ਪਾਤਾ ਗਾ ਗੋਪੀ ਸਮੋਸਿਆਂ।
ਉਹ ਚਟਣੀ ਪਈ
ਕੋਈ ਨਹੀਂ, ਹੁਣੇ ਨਹੀਂ ਲੱਭਣੇ, ਬਸ 5 ਮਿੰਟ ਰੁਕੇ, ਲੱਭਣੇ।
ਪਾਪਾ ਨੂੰ ਲਾ
ਬਾਅਦ ਚ ਤੇ ਪਲੇਟਾਂ ਕੀ ਮੈਨੂੰ ਤਾਂ ਲੱਗਦਾ ਦਿਲ ਨੇ ਚਟਣੀਆਂ ਹੀ ਹੋਣਾ,
ਆ ਬਾਅਦ ਮੈਂ ਪਾਪਾ ਹਾਂ ਹਾਂ ਹਾਂ
ਦਿਲ ਨੇ ਨਹੀਂ ਛੱਡਣਾ ਕੋਈ, ਹਨਾ। ਉਹ ਹੁਣ ਲਾ ਲਿਆ ਈ, ਉਹ ਵਿਖਾਇਆ ਹੀ ਆਪਣਾ ਅਸਲੀ ਅਵਤਾਰ।
ਫੈਨ ਚੱਲ ਗਏ ਆ ਨਾ ਹੁਣ।
ਹਾਏ ਰੱਬਾ, ਵਾਲ ਕਿਉਂ ਇੰਨੇ ਵੱਡੇ ਕੀਤੇ ਈ?
ਵਾਲ ਮੈਂ ਰੱਖ ਲਏ ਹੁਣ।
ਗਰਮੀ ਲੱਗੀ ਪੁੱਤ।
ਵਿਆਹ ਵੀ ਕਰਾ ਲਾ ਹੁਣ,
ਆਪ ਚਾਹ ਪੀਓਗੇ?
ਵਿਆਹ ਹੁਣੇ ਕਰਾ।
ਲੈ
ਹਨਾ ਗੋਪੀ?
ਨਹੀਂ ਪੀਂਦੇ?
ਚਲੋ ਹੁਣ ਉਹ
ਕਿ ਵਿਆਹ ਵੀ ਵੇਖੀਏ ਤੇਰਾ।
ਵਿਆਹ ਕੁੜੀ ਨਹੀਂ ਲੱਭਣੀ ਆ।
ਲਿਆ ਚਟਨੀ ਪ੍ਰਭ ਮਿੱਠੀ ਚਟਨੀ ਉਹ ਦੇਖੀ ਹੈ।
ਹਾਲੇ ਤੇ ਮੈਂ ਗੋਪੀ ਦਾ ਵਿਆਹ ਵੇਖਣਾ, ਫਿਰ ਕਰਾਉਣਾ ਜਾ ਕੇ।
ਪ੍ਰਭ ਖਾ।
ਕੋਈ ਨਹੀਂ, ਆਪਣੇ ਤਿਆਰੀ ਆ।
ਪਾਹੁਲ ਦਾ ਵਿਆਹ ਵੇਖ ਕੇ ਫਿਰ ਮੈਂ ਵਿਆਹ ਕਰਾਉਣਾ ਵਾ।
ਪਾਗਲ ਪਾਗਲ ਕਹਿ ਮੈਂ ਅੱਜ ਬਹੁਤ ਛੋਟਾ ਹੂੰ।
ਲੈ ਰੋਟੀ ਦਵਾਂ ਫਿਰ।
ਉਹਨੂੰ ਭਾਵੇਂ ਪਾਹੁਲ ਭੋਗ ਦੀ ਦਾਲ ਵੀ ਖਾ ਲੇ ਮੇਰੀ ਜਦੋਂ ਮੇਰਾ ਵਿਆਹ ਹੋਣਾ।
ਫਿੱਟੇ ਮੂੰਹ ਤੇਰੇ।
ਹੈ ਨਾ ਪਾਹੁਲ?
ਕਹਿ ਪਾਗਲ ਕਿਉਂ ਏਦਾਂ ਕਿਉਂ?
ਪ੍ਰਭ ਫੜ।
ਯਾਰ ਤੂੰ ਸਵਾਦ ਦੀ ਗੱਲ ਕਰ।
ਪਾਵਲ
ਕਿਹੜੀ ਚਟਨੀ ਆ?
ਕਿਹੜੀ?
ਤੂੰ ਤਾਂ ਨੀਲੀ ਕਹਿਣ ਡਿਆ।
ਪਾਵਲ ਕਹਿੰਦਾ ਨੀਲੀ ਚਟਨੀ ਪਾ।
ਚੱਲ ਮੈਂ ਕਿਹਾ ਪਾ ਦੇ ਮਨੂ ਤੂੰ ਵੀ ਲੈ।
ਪਾਵਲ ਕਹਿੰਦਾ ਨੀਲੀ, ਪਾਵਲ ਕਹਿੰਦਾ ਨੀਲੀ ਚਟਨੀ ਪਾ ਦਿਓ। ਚਲੋ ਜੀ, ਸਮੋਸੇ ਇਹਨਾਂ ਨੂੰ ਮਿਲ ਗਏ ਆ, ਹੁਣ ਇਹਨਾਂ ਨੇ ਖਾ ਕੇ ਪਲੇਟਾਂ ਚੱਟ ਲੈਣ, ਫੇਰ ਵਲੌਗ ਬਣਾਉਂਦੇ ਆ।
ਆ ਲੈ ਮੰਮੀ।
ਚੰਗੀਆਂ ਵੀਡੀਓਜ਼ ਬਣਾਈਆਂ, ਘੈਂਟ ਘੈਂਟ, ਨਜ਼ਾਰਾ ਆ ਗਿਆ ਹੈ ਹਨਾ। ਰੀਲਸ ਜ਼ਰੂਰ ਚੈੱਕ ਕਰਿਓ ਆਪਣੀਆਂ।
ਅੱਜ ਹੀ ਰੀਲਾਂ ਬਣਾਈਆਂ ਤੇ ਅੱਜ ਹੀ ਗੱਡੀ ਦੀ ਜਾਂਚ ਵੀ ਸਿੱਖ ਲਈ।
ਅੱਛਾ, ਉਹ ਤਾਂ ਤੈਨੂੰ ਪਹਿਲਾਂ ਹੀ ਜਾਚ ਸੀ। ਝੂਠਿਆ। ਗੱਲਾਂ ਦਾ ਜਿੰਨਾ ਮਰਜ਼ੀ ਇਹਦੇ ਕੋਲ ਕੜਾਹ ਕਰਾ ਲਓ, ਗੱਲਾਂ ਬਹੁਤ ਇਹਨੂੰ ਆਉਂਦੀਆਂ ਨੇ।
ਗੱਲਾਂ ਤੋਂ ਮੈਂ ਕਰਦਾ ਨਹੀਂ।
ਕੀ ਕਰਦਾ ਫਿਰ ਤੂੰ? ਗੱਲਾਂ ਨਹੀਂ ਕਰਦਾ?
ਮੈਂ ਕੰਮ।
ਕੰਮ ਕਰਦਾ। ਵਲੌਗ ਬੜੇ ਬਣਾਏ ਇਹਦੇ ਨਾਲ, ਵੇਖਿਓ ਰੀਲਾਂ ਬਣਾਈਆਂ, ਵੇਖ ਫੇਮਸ ਹੁੰਦੀ ਕਿਹੜੀ ਕੁੜੀ। ਇਹ ਨਿੱਕੀ ਜਿਹੀ ਕੁੜੀ ਆ, ਏਦਾਂ ਲੱਗਦਾ ਘੁੱਟ ਕੱਢ ਕੇ ਏਦਾਂ ਕਰਕੇ ਕੁੜੀ ਆ। ਹੁਣ ਅਸੀਂ ਚੱਲੇ ਆ ਘਰ ਨੂੰ ਤੇ ਗੋਪੀ ਯਾਰ ਫੇਰ ਛੇਤੀ ਆਵਾਂਗੇ ਉੱਥੇ ਪਿੰਡ ਤੇ ਰੀਲਾਂ ਰੂਲਾਂ ਬਣਾਵਾਂਗੇ।
ਹਾਂਜੀ। ਜ਼ਰੂਰ ਜ਼ਰੂਰ। ਜ਼ਰੂਰ।
ਹੁਣ ਘਰ ਦਾ ਗੇੜਾ ਗੂੜਾ ਮਾਰੀਏ ਜਾ ਕੇ।
ਆਹੋ।
ਹਾਂਜੀ।
ਅੱਜ ਇਹਦੇ ਨਾਲ ਬਣਾਈਆਂ ਵਾ, ਉਹ ਜ਼ਰੂਰ ਚੈੱਕ ਕਰਿਓ ਜਾ ਕੇ, ਬਹੁਤੀਆਂ ਘੈਂਟ ਘੈਂਟ ਬਣਾਈਆਂ।
ਜਿਹੜਾ 1 ਮਿਲੀਅਨ ਹੋ ਗਿਆ ਨਾ ਤੇ ਬੰਦਿਆਂ ਨੂੰ ਆਈ।
ਹਾਂ, ਆਂਦਾ ਜਦੋਂ 1 ਮਿਲੀਅਨ ਤਾਂ ਮੇਰੇ 1 ਮਿਲੀਅਨ ਹੋਣਗੇ। ਨਹੀਂ ਨਹੀਂ, ਪਰ ਉਮੀਦ ਤੇ ਦੁਨੀਆ ਡਿੱਗੀ ਆ ਨਾ ਗੋਪੀ।
ਹਾਂਜੀ ਹਾਂਜੀ।
ਚੱਲੀਏ ਫਿਰ, ਚੱਲੀਏ ਫਿਰ।
ਚੱਲ ਬਣਾ ਲਾ ਫੋਟੋ ਕਰ ਸਾਹਿਬ।
ਬਾਏ ਬਾਏ ਤਾਂ ਬੋਲ ਦੋ ਇਹਨਾਂ ਨੂੰ, ਬਾਏ ਬਾਏ ਬੋਲ ਦੋ,
ਹੁਣ ਮੋਟਰਸਾਈਕਲ ਤੇ।
ਬਾਏ ਬਾਏ।
ਬਾਏ ਬਾਏ ਬੋਲ ਦੋ।
ਚਲੋ।
ਬੈ ਬੈ।
ਚੰਗਾ ਬਾਊ।
ਚਲੋ ਬਾਓ ਬਾਓ ਚੰਗਾ।
ਨਾ ਮੰਮੀ ਉੱਧਰ ਖਲੋ ਗਈ ਹੈ। ਚੰਗਾ ਫਿਰ ਗੋਪੀ, ਗੋਪੀ ਅੰਦਰ ਵੇਲੀ
ਓਕੇ ਓਕੇ ਓਕੇ।
ਚਾਚੀ ਨੇ ਵੀ ਜਾਣਾ
ਆਵਾਂਗੇ। ਚੰਗਾ ਆਪਾਂ।
ਜ਼ਰੂਰ ਜ਼ਰੂਰ।
ਉਹ ਵੀ ਆਂਦੀ ਇੱਥੇ ਬਹਿ ਜਾ।
ਚੰਗਾ ਫਿਰ।
ਅੱਗੇ ਮੈਂ ਭਾਲਿਆ, ਕਹਿੰਦੀ ਤੱਤਾ ਆਇਆ, ਕਹਿੰਦੀ ਤੱਤਾ ਕਿੱਥੇ?
ਇਹ ਕੀ ਬਣੀ?
ਚਲੋ।
ਇਹ ਦੋ ਮਾਮੂ ਜਿਹੜੇ ਆ, ਦੋ ਮਾਮੂ, ਦੋ ਮਾਮੂ। ਬਾਹਰ ਵੇਖੋ ਕੀ ਬਣ ਡਿਆ ਜੀ, ਹਵਾ ਹਵਾ।
ਕੀ ਭਾਂਡਿਆ ਬਾਹਰ, ਕੀ ਗਲੇ ਆ ਗਏ?
ਮੈਨੂੰ ਤਾਂ ਲੱਗਦਾ ਹੀ ਆ, ਮੈਨੂੰ ਤਾਂ ਲੱਗਦਾ ਗਲੇ ਆ ਜਿਹੜੇ ਆ।
ਲੋ ਵੀ ਹਾਸੇ ਵਾਲੀ ਗੱਲ ਹੋ ਗਈ ਆ। ਸਵੇਰੇ ਅਸੀਂ ਆਉਣ ਡੇ ਹਾਂ ਤੇ ਗੱਡੀ ਸਾਡੇ ਅਗਾੜੀ ਸੀ, ਹੁਣ ਵੀ ਅਸੀਂ ਆਉਣ ਡੇ ਆ ਤੇ ਗੱਡੀ ਸਾਡੇ ਗਾੜੀ,
ਹੁਣ ਅਸੀਂ ਜਾਣ ਡੇ ਆ। ਨਹੀਂ ਨਹੀਂ, ਸਵੇਰੇ ਅਸੀਂ ਆਉਣ ਡੇ ਹਾਂ ਤੇ ਇਹ ਗੱਡੀ
ਤੇ ਉਹਨਾਂ ਨੇ ਗੱਡੀ ਸਾਨੂੰ ਵੇਖ ਕੇ ਗੱਡੀ ਭਜਾ ਲਈ। ਪਤਾ ਨਹੀਂ ਸਵੇਰੇ ਵੀ ਮਗਰ ਲੱਗੇ ਤੇ ਹੁਣ ਵੀ ਮਗਰ ਲੱਗ ਗਏ ਤੇ ਪਰਾਂ ਨੂੰ ਮੁੜ ਕੇ ਹੁਣ ਅਸੀਂ ਆਵਾਂਗੇ।
ਆਹੋ, ਜਦੋਂ ਆਪਾਂ ਨਾ, ਜਦੋਂ ਅਸੀਂ ਸਵੇਰੇ ਆਏ ਹਾਂ, ਉਦੋਂ ਇਹ ਗੱਡੀ ਸਾਡੇ ਅੱਗੇ ਤੇ ਆਪਾਂ ਇਹਨਾਂ ਦੇ ਪਿੱਛੇ ਹਾਂ।
ਹਾਂ ਹਾਂ,
ਹੁਣ ਵੀ ਇਹ ਗੱਡੀ ਸਾਡੇ ਅੱਗੇ ਤੇ, ਮਤਲਬ ਅਸੀਂ ਟਾਈਮ ਫਿਕਸ ਕੀਤਾ ਸੀ ਤੇ ਮੈਨੂੰ ਲੱਗਦਾ ਉਹ ਡਰ ਗਏ ਭਰਾਵਾ ਪੂਰੀ ਤਰ੍ਹਾਂ
ਮਤਲਬ ਵੀ ਇਸੇ ਰਾਹ ਦੇ ਤੇ ਪਿੱਛੇ ਆ। ਉਹਨਾਂ ਗੱਡੀ ਵੱਧ ਭਜਾ ਲਈ ਮਗਰ।
ਵੀ ਸਾਡਾ ਪਿੱਛਾ ਕਰਨ ਦੇ।
ਦੁਪਹਿਰ ਲੱਗੀ ਆ, ਗੱਡੀ 'ਚ ਝਾਤੀ ਮਾਰੀ ਪਛਾਣ ਤੇ ਗੱਡੀ ਵੱਧ ਭਜਾ ਲਈ ਉਹਨਾਂ, ਪਹਿਲਾਂ ਹੌਲੀ ਜਾਣ ਡੇ।
ਆਹ ਕੋਈ ਹਾਲ ਨਹੀਂ ਆ।
ਹਾਂ, ਵਾਕਾ ਪਤਾ ਡਰ ਹੀ ਜਾਂਦਾ, ਪਤਾ ਨਹੀਂ ਕਿਉਂ ਸਵੇਰੇ ਵੀ ਮਗਰ ਲੱਗੀ ਤੇ ਹੁਣ।
ਹੁਣ ਅਸੀਂ ਵੀ ਆਵਾਂਗੇ ਤੇ ਅਸੀਂ ਵੀ ਤਾਂ ਡਰ ਹੀ ਜਾਵਾਂਗੇ।
ਹਾਂ ਵੀ ਸਵੇਰੇ ਵੀ ਇਹੀ ਗੱਡੀ ਮਗਰ ਸੀ, ਹੁਣ ਵੀ ਇਹ ਗੱਡੀ ਮਗਰ ਸੀ।
ਹਾਂ,
ਖਾਦੀ ਹੋ ਗਈ। ਉਹ ਪੂਰਾ ਪੂਰਾ ਟਾਈਮ ਤੱਕ ਜਾਂਦੇ ਨਿਕਲੇ ਜਿੱਥੇ ਨਿਕਲੇ।
ਤੇ ਘਰੋਂ ਆਪਾਂ ਆ ਗਏ ਆ, ਨਿਕਲ ਆਏ ਆ ਤੇ ਇੰਨਾ ਟਾਈਮ ਨਹੀਂ ਅਸੀਂ ਰੁਕੇ। ਤਿੰਨ ਕੁ ਮਸਾਂ 3-4 ਘੰਟੇ ਅਸੀਂ ਰੁਕੇ ਆ ਤੇ ਅਸੀਂ ਹੁਣ ਆ ਗਏ ਆ। ਤੇ ਆਉਂਦੇ ਟਾਈਮ ਵੀ ਆਪਾਂ ਨੂੰ ਛਬੀਲ ਮਿਲ ਗਈ ਰਸਤੇ 'ਚ, ਬੜੀ ਟੇਸਟੀ ਤੇ ਇੰਨੀ ਠੰਡੀ ਸੀ ਨਾ, ਮਜ਼ਾ ਆ ਗਿਆ ਪੀਣ ਦਾ। ਹੁਣ ਗਰਮੀ ਵਿੱਚ ਇਹ ਆ ਕਿ ਛਬੀਲ ਵਗੈਰਾ ਬੜੀ ਲੱਗਣੀ ਆ ਹਨਾ।
ਆਹ ਮਹਾਰਾਜ ਦਾ ਵੀ ਲੱਗ ਰਿਹਾ।
ਯਾਰ ਮੱਲੀ ਸਾਹਿਬ, ਅਸੀਂ ਫਰੂਟ ਲੈਣ ਚੱਲੀਏ ਕਿਸੇ ਦਿਨ ਸਵੇਰੇ ਉੱਠ ਕੇ ਨਾ, ਸਵਖਤੇ ਫਰੂਟ ਵਗੈਰਾ ਲਿਆਈਏ ਮੰਡੀ ਚੋਂ।
ਫਰੂਟ ਨਹੀਂ ਫਾਇਦਾ ਬਹੁਤ ਲਿਆਉਂਦਾ ਮੰਡੀ ਤੋਂ।
ਕਿਉਂ ਨਹੀਂ ਫਰੂਟ ਦਾ ਫਾਇਦਾ ਹੀ ਆ ਯਾਰ?
ਉਹ ਫਰੂਟ ਉਥੋਂ ਵੱਧ ਲਿਆਉਣਾ ਵਾ ਤੇ ਦੋਵਾਂ ਦਿਨਾਂ 'ਚ ਗਲ ਜਾਣਾ ਵਾ।
ਐਵੇਂ ਐਵੇਂ
ਉਹ ਪਿਆ ਹੀ ਰਹਿ ਜਾਣਾ, ਕਿਉਂਕਿ ਅੱਜ ਕੱਲ੍ਹ ਗਰਮੀ ਖਰਾਬ ਬੜੀ ਛੇਤੀ ਹੁੰਦਾ।
ਗਰਮੀ ਆ ਤਾਂ ਖਾ ਲਾਂਗੇ, ਕੋਈ ਗੱਲ ਨਹੀਂ। ਐਪਲ ਨਹੀਂ ਖਰਾਬ ਹੁੰਦੇ ਯਾਰ। ਕਿੱਦਾਂ ਅੱਗ ਲਾਈ ਲੋਕਾਂ ਨੇ। ਇਹ ਜਿਹੜੀ ਅੱਗ ਆ ਨਾ, ਜਿਹੜੀ ਲਾ ਲਾ ਕੇ, ਤੇ ਇਹਨੇ ਹੀ ਜ਼ਿਆਦਾ ਗਰਮੀ ਕਰ ਦਿੱਤੀ ਹੈ ਨਾ।
ਜੇ ਮੇਰੀ ਕੁੜੀ ਪਨੀਰੀ ਨਾ ਬੀਜੀ ਗਈ ਉਸੇ ਝੋਨੇ 'ਚ ਸਿਰ ਦਊ ਤੇਰਾ।
ਤੇ ਫਿਰ ਦਿਵਾਲੇ ਮੇਰੇ, ਪਰ ਮੇਰੇ ਉਸੇ ਝੋਨੇ 'ਚ ਮੇਰਾ ਸਿਰ ਨਾ ਦਿਓ, ਕਿਉਂਕਿ ਮੈਂ ਤੁਹਾਨੂੰ ਕਾਫੀ ਟਾਈਮ ਹੋ ਗਿਆ ਇਹ ਚੀਜ਼ ਕਹਿਣੀ ਵੀ ਚੱਲੀਏ।
ਬਹੁਤ ਕਹਿਣ ਡਈ ਤੂੰ, ਤੂੰ ਤਾਂ 1 ਵਜੇ ਦੀ ਕਹਿਣ ਡਈ।
ਹਾਂ, ਮੈਂ ਤੁਹਾਨੂੰ ਕਿਹਾ ਸੀ ਸੁੱਤੇ ਤੁਸੀਂ ਸੁੱਤੇ ਹੋ, ਤੁਸੀਂ ਸੁੱਤੇ ਹੋ ਤੇ ਬਾਅਦ 'ਚ ਤੁਸੀਂ ਮੰਮੀ ਦੀ ਵੇਟ ਕਰਨ ਲੱਗੇ। ਹੁਣ ਅਸੀਂ ਮੰਮੀ ਨੂੰ ਲੈਣਾ ਵਾ ਇੱਥੋਂ ਅੱਡੇ ਤੋਂ, ਕਿਉਂਕਿ ਮੰਮੀ ਵੀ ਕਿਸੇ ਕੰਮ ਗਏ ਸੀ ਤੇ ਉਹ ਵੀ ਆ ਗਏ ਆ, ਤੇ ਆਪਾਂ ਉਹਨਾਂ ਨੂੰ ਉੱਥੋਂ ਲੈ ਕੇ ਜਾਣਾ ਨਾਲ ਘਰ ਨੂੰ। ਤੇ ਪਨੀਰੀ ਤੁਹਾਡੀ ਬੀਜੀ ਜਾਣੀ, ਸਗੋਂ ਪਨੀਰੀ ਅੱਜ ਬੀਜਿਓ, ਨਾਲੇ ਵਲੌਗ ਬਣਾ ਲਿਓ।
ਆਵੇ
ਅੱਜ ਸੰਡੇ ਦਾ ਕਰਕੇ ਵਲੌਗ ਬਣੇ, ਮੈਂ ਤੁਹਾਡੇ ਪਿੱਛੇ ਆਉਂਗੀ ਤੇ ਵਲੌਗ ਬਣਾਉਂਗੀ।
ਬਣਾ ਹੀ ਲੈਣਾ ਭਰਾ, ਜੇ ਤੂੰ ਮੁੜਦਾ ਵਾ ਤੇ ਪਾਸੇ ਹੋ ਕੇ ਮੁੜ।
ਤੇ ਉਹਦੇ ਪਾਸੇ ਹੋ ਕੇ ਮੁੜੂਗਾ।
ਸੜਕ ਦੇ ਵਿਚਕਾਰ ਸੋਚਣ ਡਿਆ ਵੀ ਮੁੜਾਂ ਕਿ ਨਾ।
ਹਾਂ, ਤੇ ਬਾਕੀ ਇਹ ਆ ਵੀ
ਬਾਕੀ ਇਹ ਆ ਵੀ ਐਤਕੀ ਅੱਗਾਂ ਬਹੁਤ ਜ਼ਿਆਦਾ ਲਾਤੀਆਂ ਇਕੱਠੀਆਂ ਹੀ, ਏਰੀਏ ਦੇ ਏਰੀਏ ਸੜ ਗਏ ਆ।
ਇਕੱਠੀਆਂ ਹੀ।
ਅਸੀਂ ਨਹੀਂ ਲਾਉਂਦੇ ਆ ਐਵੇਂ ਝੂਠ ਕੇ ਮਾਰੀਏ ਅੱਗ।
ਅੱਛਾ, ਆਹੋ ਸਹੀ ਗੱਲ ਹੈ।
ਮੇਰੀ ਗੱਲ ਸੁਣ, ਅਸੀਂ ਅੱਗ ਨਹੀਂ ਲਾਉਂਦੇ, ਸਾਨੂੰ ਅੱਗ ਹੁੰਦੀ ਪਿੱਛੋਂ, ਸਾਨੂੰ ਅੱਗ ਹੁੰਦੀ ਪਿੱਛੋਂ, ਸਾਨੂੰ ਗਿਫਟ ਮਿਲਦਾ ਅੱਗ ਦਾ। ਜਦੋਂ ਪੈਲੀਆਂ 'ਚ ਆ ਜਾਂਦੀ ਆ ਫਿਰ ਮਾੜਾ ਮੋਟਾ ਅਸੀਂ ਵੀ ਕੀ ਉਹਨੂੰ ਆਂਹਦੇ ਹੁੰਦੇ ਨੇ, ਸ਼ਗਨ ਵਿਹਾਰ ਕਰ ਲਈਦਾ ਵਾ।
ਹਾਂ,
ਮਤਲਬ ਵੀ ਕਦੀ ਅਸੀਂ ਆਪਣੇ ਆਪ ਪਹਿਲ ਨਹੀਂ ਕੀਤੀ, ਅੱਗ ਨਹੀਂ ਲਾਈ। ਜਦੋਂ ਪਿੱਛੋਂ ਅੱਗ ਲੱਗ ਜਾਂਦੀ ਹੈ ਨਾ ਕਿਤੇ, ਹਟਵੀਂ ਕੋ ਲਾ ਦਿੰਦਾ ਵਾ ਉਹ, ਫਿਰ ਉੱਡ ਪੁੱਟ ਕੇ ਪੈਲੀਆਂ ਅਸੀਂ ਤੇ ਸਗੋਂ ਆਪਣੇ ਮੂਸਲ ਬਚਾਉਂਦੇ ਭੱਜ ਭੱਜ ਕੇ। ਮੂਸਲ ਸਾਡੇ ਪੈਲੀਆਂ 'ਚ ਆ, ਮੋਟਰ ਸਾਡੀ ਗੱਭੇ ਪੈਲੀ 'ਚ ਆ।
ਅੱਗ ਉੱਗ ਆਪਾਂ ਨੀ ਕਿ ਲਾਉਂਦੇ, ਮਤਲਬ ਪਿੱਛੋਂ ਜਦੋਂ ਕੋਈ ਅੱਗ ਲਾ ਦਿੰਦਾ ਤੇ ਪੈਲੀਆਂ ਦੇ ਵਿੱਚ ਆਟੋਮੈਟਿਕਲੀ ਜਿਹੜੀਆਂ ਵਾ ਅੱਗ ਆ ਜਾਂਦੀ ਆ। ਤੇ ਬਾਕੀ ਇਹ ਆ ਕਿ ਆਪਣੇ ਵਲੌਗ ਤਾਂ ਨਹੀਂ ਬਣਦੇ ਕਿ ਆਪਾਂ ਨਾ ਡੇਲੀ, ਇਹ ਕਿ ਮੈਂ ਵੀ ਚੱਲ ਜਾਣੀ ਡਿਊਟੀ ਤੇ ਮੱਲੀ ਸਾਹਿਬ ਉਦਾਂ ਨਹੀਂ ਬਣਾਉਂਦੇ, ਜਦੋਂ ਇਕੱਠੇ ਹੋਈਏ ਫਿਰ ਬਣਾ ਲਈਦੇ ਆ, ਘੁੰਮਣ ਘਾਮਣ ਜਾਈਏ। ਤੇ ਹੁਣ ਬਹੁਤ ਜਲਦੀ ਅਸੀਂ ਤੁਹਾਨੂੰ ਕੁਝ ਵਿਖਾਉਣ ਜਾ ਰਹੇ ਹਾਂ ਸਰਪ੍ਰਾਈਜ਼, ਘੁੰਮਣ ਘਾਮਣ ਦਾ ਪਲਾਨ ਕਰਦੇ ਹਾਂ। ਕਿਉਂ ਮੱਲੀ ਸਾਹਿਬ?
ਆਹੋ, ਹੁਣ ਗਾੜੀ ਝੋਨੇ ਲੱਗਣੇ, ਹੁਣ ਚੱਲੇ ਸ਼ਿਮਲੇ।
ਨਹੀਂ ਨਹੀਂ, ਹੁਣ ਨਹੀਂ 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 ਨਹੀਂ,
ਸਾਡੇ ਐਵੇਂ ਝੂਠ ਆ, ਸਾਡਾ ਨਹੀਂ ਸਰਦਾ ਸੁਰਦਾ। ਜਿੰਨੇ ਅਸੀਂ ਜਿੰਨਾ ਡੰਗਰ ਬੰਨੇ ਆ, ਸਾਡੇ ਕੋਲ ਇੱਥੇ ਨਹੀਂ ਜਾਇਆ ਜਾਂਦਾ।
ਐਵੇਂ ਨਹੀਂ ਸਰਦਾ, ਐਵੇਂ ਮੈਂ ਜਾਣਾ ਹੀ ਆ, ਮੈਂ ਜਾਣਾ ਹੀ ਆ,
ਐਵੇਂ ਮਾਰੀ ਜਾਂਦੀ ਆਪਣੀਆਂ ਹੀ।
ਮੈਂ ਜਾਣਾ,
ਤੂੰ ਜਾਣਾ ਵਾ ਤਾਂ ਕੱਲੀ ਚੱਲ।
ਤੁਸੀਂ ਆਪੇ ਹੀ ਜਾਣਾ ਵੇਖੀ।
ਤੂੰ ਘਰ ਆਪਣਾ, ਤੈਨੂੰ ਜਦੋਂ ਮਿਲਦੀ ਆ ਆਪਣੀ ਪੈਨਸ਼ਨ, ਪੈਨਸ਼ਨ ਨਹੀਂ ਹੁੰਦੀ ਸਾਨੂੰ, ਪੈਨਸ਼ਨ ਤੇ ਰਿਟਾਇਰ ਹੋਏ ਮਿਲਦੀ ਆ ਸੈਲਰੀ, ਤੂੰ ਫੜੀ ਗੱਡੀ ਤੇ ਗਾਂਹ ਜਾਈ, ਆ ਜੀ ਫਿਰ ਤੁਰ ਕੇ।
ਸੈਲਰੀ। ਘਰ ਬਹੁਤ ਟਰੱਕ ਪਰੇ, ਅਸੀਂ ਲੰਘਣਾ ਵਾ।
ਬਾਊ ਹੁਣ ਕੀ ਕਰੇ, ਬਾਊ ਨੂੰ ਵਕਤ ਪਿਆ ਵੀ ਮੈਂ ਲਾਉਣੀ ਕਿੱਥੇ ਆ।
ਅਸੀਂ ਪਹੁੰਚ ਗਏ ਹਾਂ ਜੀ ਪੈਲੀ ਦੇ ਵਿੱਚ ਤੇ ਗਰਮੀ ਵੇਖੋ ਕਿੰਨੀ ਆ ਤੇ ਹਵਾ ਵਗਣ ਡਈ ਆ ਤੇ ਗਰਮੀ ਬਹੁਤ ਜ਼ਿਆਦਾ। ਇੱਧਰ ਪਨੀਰੀ ਦਾ ਰੈਡੀ ਜਿਹੜਾ ਥਾਂ ਕਰ ਲਿਆ ਵਾ ਤੇ ਹੁਣ ਮੱਲੀ ਸਾਹਿਬ ਲੱਗੇ ਇੱਥੇ ਪਨੀਰੀ ਬੀਜਣ, ਤੇ ਮੈਂ ਕਿਹਾ ਮੈਂ ਪਿੱਛੇ ਜਾ ਕੇ ਪਿੱਛਾ ਕਰਦੀ ਆ ਵੀ ਕੀ ਕਰਨ ਡੇ ਤੇ ਕੀ ਨਹੀਂ ਕਰਨ ਡੇ। ਤੇ ਮੈਂ ਇੱਥੇ ਆਣ ਕੇ ਵੇਖਿਆ ਵਾ ਤੇ ਕੋਈ ਕੰਮ ਨਹੀਂ ਹੈਗਾ, ਕੁਛ ਨਹੀਂ ਕਰਨ ਡੇ, ਵਿਹਲੇ ਇੱਕ ਨੰਬਰ ਦੇ ਹੈਂ,
ਵਿਹਲੇ ਆ ਵਿਹਲੇ,
ਵਿਹਲੇ ਡੇ। ਲੈ ਵੀ ਆ ਵੇਖੋ, ਬਸ ਪੈਰ ਹੀ ਧੋਈ ਜਾਣੇ ਇਹਨਾਂ ਨੇ।
ਸਾਡੇ ਵਰਗਾ ਵਿਹਲਾ ਰੱਬ
ਤੇ ਮੋਟਰ ਤੇ ਬੰਦ ਆ, ਪਨੀਰੀ ਕਿੱਥੇ ਬੀਜਣੀ ਆ?
ਪਨੀਰੀ ਮੋਟਰ ਤੇ ਬੀਜਣੀ ਚ ਬੱਚੇ ਜਿਹੜਾ ਥਾਂ ਭਰਨਾ ਭਰ ਲਿਆ ਵਾ।
ਬੱਚੇ ਚ ਬੀਜ ਦੋ। ਉਹ ਤੇ ਭਰ ਲਿਆ, ਮੈਨੂੰ ਪਤਾ ਵਾ।
ਸਮੁੰਦਰ ਬਣਾਤਾ।
ਲਹਿਰਾਂ ਵਗਣ ਡੀਆਂ ਲਹਿਰਾਂ। ਤੇ ਗਰਮੀ ਦੇ ਵਿੱਚ ਤੁਸੀਂ ਕਿਤੇ ਪਿਘਲ ਨਾ ਜਾਇਓ, ਪਿਘਲ ਨਾ ਜਾਇਓ ਗਰਮੀ ਦੇ ਵਿੱਚ।
ਗਰਮੀ ਤਾਂ ਲੱਗਣ ਨਹੀਂ ਡਈ, ਅੱਜ ਘੱਟ ਲੱਗੇਗੀ।
ਉਹ ਵਿਚਾਰੀਆਂ ਕੀ ਕਹਿਣ ਡੀਆਂ ਨੇ?
ਉਹ ਬੱਚੇ ਲਾ ਕੇ ਘਮਾਉਂਦੀਆਂ ਆਪਣੇ।
ਉਹਨਾਂ ਨੂੰ ਗਰਮੀ 'ਚ ਚਾਉ ਨਹੀਂ ਹੈਗਾ। ਫੜ ਲਿਆ ਹੁਣ ਮੱਲੀ ਸਾਹਿਬ ਨੇ ਫੇਰ ਆਪਣਾ ਛਾਨਣਾ ਹੁਣ ਕਰਨਗੇ। ਮੈਂ
ਤੂੰ ਕਿੱਧਰ ਮੋਟਰ ਤੇ ਖੱਜਲ ਹੋਣ ਡਈ? ਕਰਨਾ ਕਰਾਉਣਾ ਕੱਖ ਨਹੀਂ ਤਾਂ ਕੰਮ ਵੀ ਸਗੋਂ ਕੀਤਾ ਉਹ ਵੀ ਵਿਗਾੜਨਾ।
ਕੰਮ ਉਹ ਜਿਹੜਾ ਪਨੀਰੀ ਦਾ ਥਾਂ ਨਾ ਦਿਖਣ ਡਿਆ ਨਾ ਗਾਈਜ਼, ਜਿਹੜਾ ਚੰਗੀ ਤਰ੍ਹਾਂ ਚੈੱਕ ਕਰੋ, ਉਹ ਸਾਰਾ ਮੈਂ ਬਣਾਇਆ ਵਾ।
ਹਾਂ। ਵੇਖੀ। ਓਏ ਹੋਏ, 3 ਦਿਨ ਹੋ ਗਏ ਲੱਕ ਮੇਰਾ ਰਹਿ ਗਿਆ ਤੇ ਬਣਾਇਆ ਤੂੰ।
ਹੁਣ ਮੈਂ ਇੰਨਾ ਕੁ ਜ਼ਿਆਦਾ ਥੱਕ ਚੁੱਕੀ ਆ ਵੀ ਮੈਂ ਏਸੀ ਥੱਲੇ ਆ ਕੇ ਰੈਸਟ ਕਰਨ ਲੱਗੀ ਆ।
ਹੁਣ ਇਹ ਇੰਨਾ ਕੁ ਜ਼ਿਆਦਾ ਥੱਕ ਚੁੱਕੀ ਆ, ਹੁਣ ਆਂਦੀ ਵੀ ਮੈਂ ਇਹਦੇ ਵਿੱਚ ਬੀਜ ਨਹੀਂ ਦੇ ਸਕਦੀ ਤੇ ਮਤਲਬ ਬੀਜਣੀ ਨਹੀਂ ਹੁਣ ਮੈਂ।
ਵੀ ਨਹੀਂ ਤਾਂ ਮੈਂ ਬੀ ਵੀ ਦੇ ਦੂੰਗੀ, ਏਦਾਂ ਦਾ ਕੁਛ ਨਹੀਂ ਹੈਗਾ।
ਹੋ ਵੇਖੇਂਗੇ ਤੇ।
ਆ ਵੇਖ ਲਓ, ਮੈਂ ਇੰਨਾ ਕੰਮ ਕੀਤਾ ਵੀ ਛਾਨਣਾ ਟੁੱਟ ਗਿਆ, ਪਰ ਮੇਰੀ ਵੈਲਿਊ ਕੋਈ ਨਹੀਂ।
ਖੁੱਭ ਨਾ ਜਾਈ ਵਿੱਚ। ਇਹ ਚੋਂ ਕੱਢਣਾ ਕਿੰਨੇ ਤੈਨੂੰ ਖੁੱਭ ਗਈ ਤੇ।
ਮੈਂ ਨਹੀਂ ਖੁੱਬਦੀ ਖੁੱਬਦੀ।
ਲਓ ਜੀ, ਬਣ ਗਿਆ ਮਹਾਰਾਜ ਦੀ ਮਿਹਰ ਦੇ ਨਾਲ ਅੱਜ ਸ਼ੁਰੂ ਕਰਤਾ ਝੋਨੇ ਦਾ ਕੰਮ ਤੇ ਬੀਜ ਦੇ ਅੰਗੂਰ ਵੱਜ ਗਏ।
ਤੇ ਜੇ ਮੈਂ ਅੱਤ ਕਰਾਤੀ ਤੇ ਫੇਰ ਨਾ ਮੈਨੂੰ ਕਿਹੋ।
ਅੱਛਾ, ਅੰਗੂਰ ਗਏ ਆ ਵੱਜ ਬੀਜ ਤੇ ਹੁਣ ਸ਼ਾਮਾਂ ਨੂੰ ਛੱਟਾ ਦੇਵਾਂਗੇ ਘੰਟਾ ਕੁ, ਘੰਟਾ ਕੁ ਰੁਕ ਕੇ।
ਇੱਕ ਸਾਡਾ ਉਹ ਪਹਾੜ ਸਾਹਮਣੇ ਡਿਆ ਜੀ, ਇੱਕ ਉਹ ਸਾਡਾ ਸਾਹਮਣੇ, ਇੱਕ ਉਹ ਸਾਡਾ ਸਾਹਮਣੇ ਪਹਾੜ ਜਿਹੜਾ ਕੋਈ ਕੰਮ ਕਰ ਵਿਹਲਾ।
ਉਹ ਵਿਹਲਾ ਹੀ ਆ। ਹਾਂ,
ਹੁਣ ਮੈਂ ਲੱਗੀ ਰੈਸਟ ਕਰਨ ਤੇ ਆਪਣਾ ਛਾਨਣਾ ਜਿਹਾ।
ਚੱਲ ਸੌਂ ਜਾ ਕੇ, ਜਾ ਜਾ, ਬੜਾ ਕੰਮ ਕੀਤਾ ਤੂੰ।